ਇਹੋ ਜਿਹੇ ਮਾੜੇ ਲਫ਼ਜ਼ ਨਹੀਂ ਜ਼ੁਬਾਨ ਤੋਂ ਕੱਢੀਦੇ ਹੁੰਦੇ। ਹੇ ਵਾਹਿਗੁਰੂ, ਸੁੱਖ ਰੱਖੀਂ।
ਜਨਾਬ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਉਹਨਾਂ ਦੇ ਦੋਨੋਂ ਛੋਟੇ ਬੱਚੇ ਮੇਰੇ ਘਰ ਲੁਕੇ ਹੋਏ ਨੇ।
ਦਾਦੀ ਦੇ ਨਾਲ ਪੋਤੇ।
ਲੱਖਾਂ ਦੀ ਫੌਜ ਲੈ ਕੇ ਵੀ ਵਜ਼ੀਰ ਖਾਨ ਹਾਲੇ ਤੱਕ ਗੁਰੂ ਨੂੰ ਤਾਂ ਫੜ ਨਹੀਂ ਸਕਿਆ। ਹੁਣ ਉਹਨਾਂ ਦੀ ਬਜ਼ੁਰਗ ਮਾਂ ਤੇ ਬੱਚਿਆਂ ਦਾ ਜਲੂਸ ਕੱਢ ਸੂਰਮਾ ਬਣਿਆ ਫਿਰਦਾ।
ਹੇ ਵਾਹਿਗੁਰੂ। ਜਾ ਕੇ ਸ਼ਹੀਦ ਹੋਣਾ, ਪਰ ਮੁਸਕਰਾ ਰਹੇ ਨੇ।
ਬੱਚਿਆਂ ਔਰਤਾਂ ਤੇ ਜ਼ੁਲਮ ਕਰਨ ਵਾਲਾ ਸੂਰਮਾ ਨਹੀਂ, ਸ਼ੈਤਾਨ ਕਹਾਉਂਦਾ ਹੈ।
ਇਹ ਕੰਮ ਸਾਡੇ ਹੱਥੋਂ ਹੋ ਰਿਹਾ ਹੈ। ਉਹ ਬਿਹਤਰ ਹੁੰਦਾ ਹੁਕਮਰਾਨ ਗੁਰੂ ਦੀ ਤਲਾਸ਼ ਵਿੱਚ ਸਾਨੂੰ ਵੀ ਚਮਕੌਰ ਬੁਲਾ ਲੈਂਦੇ।